ਧੰਨ ਵਾਹਿਗੁਰੂ ਸਾਹਿਬ ਜੀ। ਤੁਮਰੀ ਸ਼ਰਨ ਤੁਮਾਰੀ ਆਸਾ। ਤੁਮ ਹੀ ਸੱਜਨ ਸੁਹੇਲੇ। ਰਾਖੋ ਰਾਖਣਹਾਰ ਦਿਆਲਾ। ਨਾਨਕ ਕਰ ਕੇ ਗੋਲੇ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਸਰਬ ਸਾਂਝੇ ਰਹਿਬਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਕਥਾ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ, ਕਥਾ ਵਿਚਾਰ ਕਰਦੇ ਹਾਂ। ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ, ਗੁਰੂ ਕਿਰਪਾ ਦੇ ਮਿਹਰ ਦੇ ਪਾਤਰ ਬਣੀਏ। ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕੌਡੇ ਰਾਖਸ਼ ਦੇ ਕੋਲ, ਨਾਲ ਭਾਈ ਮਰਦਾਨਾ ਜੀ ਨੇ ਅਤੇ ਨਾਲ ਭਾਈ ਬਾਲਾ ਜੀ ਨੇ, ਕੌਡੇ ਰਾਖਸ਼ ਨੂੰ ਤਾਰ ਰਹੇ ਨੇ। ਕੌਡੇ ਰਾਖਸ਼ ਨੂੰ ਸਤਿਗੁਰਾਂ ਨੇ ਸਵਾਲ ਕੀਤਾ ਸੀ ਕਿ ਤੁਹਾਡਾ ਇਨਸਾਨ ਤੋਂ ਸ਼ੈਤਾਨ ਬਣਨਾ, ਸ਼ੈਤਾਨ ਤੋਂ ਰਾਖਸ਼ ਬਣਨਾ, ਇੱਦਾਂ ਦੀ ਮੰਦਬੁੱਧੀ, ਇੱਦਾਂ ਦਾ ਸੋਚ ਤੁਹਾਡੀ ਬਣ ਜਾਣੀ, ਤਾਂ ਉਹ ਹਾਲਾਤ ਕਿੱਦਾਂ ਦੇ ਹੋਣਗੇ ਅਤੇ ਉਹ ਸਮਾਂ ਕਿੱਦਾਂ ਦਾ ਹੋਵੇਗਾ ਜਿਸ ਸਮੇਂ ਨੇ, ਜਿਸ ਹਾਲਾਤਾਂ ਨੇ ਤੈਨੂੰ ਰਾਖਸ਼ ਬਣਾ ਦਿੱਤਾ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਕੌਡੇ ਰਾਖਸ਼ ਨੂੰ ਸਵਾਲ ਕੀਤਾ ਕਿ ਤੁਸੀਂ ਆਪਣੇ ਜਨਮ ਬਾਰੇ ਸਾਨੂੰ ਦੱਸਣਾ ਕਰੋ।
ਕਿ ਹੁਣ ਤੁਸੀਂ ਕਲਯੁਗ ਦੇ ਵਿੱਚ ਸ਼ੈਤਾਨ ਜ਼ਰੂਰ ਨੇ, ਰਾਖਸ਼ ਇੱਥੇ ਕੋਈ ਨਹੀਂ ਹੈ ਜਿਹੜਾ ਬੰਦਿਆਂ ਨੂੰ ਤਲ ਕੇ ਖਾਂਦਾ ਹੈ। ਸ਼ੈਤਾਨ ਪੁਣਾ ਜ਼ਰੂਰ ਹੋ ਸਕਦਾ ਹੈ, ਕਿਸੇ ਦੀ ਹੱਕ ਦੀ ਕਮਾਈ ਖਾ ਜਾਣੀ, ਪਰਾਇਆ ਹੱਕ ਖਾਣਾ, ਇਦਾਂ ਦੇ ਸ਼ੈਤਾਨ ਪੁਣਾ ਇਨਸਾਨ ਦੇ ਕੋਲ ਹੈ। ਪਰ ਜਿਹੜਾ ਤੁਹਾਡੇ ਕੋਲ ਹੈ ਨਾ ਬੰਦਿਆਂ ਨੂੰ ਤਲ ਕੇ ਖਾਣਾ, ਇਹ ਤਾਂ ਰਾਖਸ਼ ਤੋਂ ਵੀ ਪਰੇ ਹੈ। ਸਤਿਗੁਰੂ ਕਹਿੰਦੇ ਸਾਨੂੰ ਦੱਸਣਾ ਕਰੋ ਤੁਹਾਡੇ ਥੋੜੇ ਆਪਣੇ ਜੀਵਨ ਦੇ ਬਾਰੇ। ਗੁਰੂ ਨਾਨਕ ਦੇਵ ਮਹਾਰਾਜ ਜੀ ਜਾਣੀ ਜਾਣ ਨੇ। ਕੌਡਾ ਰਾਖਸ਼ ਕਹਿੰਦਾ ਸਤਿਗੁਰੂ ਤੁਸੀਂ ਜਾਣੀ ਜਾਣ ਹੋ, ਪਰ ਫਿਰ ਵੀ ਤੁਸੀਂ ਪੁੱਛਦੇ ਹੋ, ਮੈਂ ਤੁਹਾਨੂੰ ਦੱਸਦਾ ਹਾਂ। ਹੁਣ ਇਹਨੇ ਆਪਣੀ ਪਿਛਲੀ ਕਹਾਣੀ ਜਿਹੜੀ ਸੀ ਸੁਣਾਉਣੀ ਸ਼ੁਰੂ ਕੀਤੀ ਸੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ, ਜੋ ਪਿੱਛੇ ਆਪਾਂ ਨੇ ਲੜੀ ਦਾ ਅਧਿਆਏ ਜਿਹੜਾ ਸਮਾਪਤ ਕੀਤਾ ਸੀ। ਆਓ ਆਪਾਂ ਲੜੀ ਨੂੰ ਅੱਗੇ ਤੋਰੀਏ, ਪ੍ਰੇਮ ਸਹਿਤ ਸਰਵਣ ਕਰੀਏ। ਇਹ ਕਹਿੰਦੇ ਨੇ ਪੂਰਬ ਜਨਮ ਹੁਤੋ ਦਿਜ ਮੇਰਾ। ਤਾਂ ਕਹਿੰਦੇ ਮੈਂ ਪਿਛਲੇ ਜਨਮ ਦੀ ਗੱਲ ਕਰਾਂ ਜਾਂ ਸਮਾਂ ਜਿਹੜਾ ਹੁਣ ਮੈਂ ਹੰਢਾ ਕੇ ਆਇਆ, ਤਾਂ ਉਹ ਸਮਾਂ ਕਿਉਂ ਮੈਂ ਇਹਦੇ ਵਿੱਚ ਅੱਜ ਦੇ ਸਮੇਂ ਦੇ ਮੁਤਾਬਕ ਮੈਂ ਰਾਖਸ਼ ਬਣਿਆ, ਜਿਹੜਾ ਤੁਸੀਂ ਕਹਿ ਦਿੱਤਾ ਮੇਰੇ ਗੁਨਾਹ ਮੇਰੇ ਪਾਪ ਇਹ ਨਾ ਬਖਸ਼ਣ ਯੋਗ ਨੇ। ਕੋਈ ਗ੍ਰੰਥ ਅਤੇ ਕੋਈ ਪੀਰ ਪੈਗੰਬਰ ਤੁਹਾਡੇ ਗੁਨਾਹਾਂ ਨੂੰ ਮਾਫ ਨਹੀਂ ਕਰ ਸਕਦਾ, ਨਾ ਕਰਾ ਸਕਦਾ ਹੈ ਜਿੱਦਾਂ ਦੇ ਤੁਹਾਡੇ ਗੁਨਾਹ ਨੇ। ਜਿੱਥੇ ਮਰਜ਼ੀ ਜਾ ਕੇ ਮੱਥੇ ਟੇਕੋ, ਨੱਕ ਰਗੜੋ ਜਾ ਕੇ, ਕਿਉਂਕਿ ਬੰਦਿਆਂ ਨੂੰ ਤਲ ਕੇ ਖਾਣਾ ਸਿਰਫ ਤੇ ਸਿਰਫ ਕਲਯੁਗ ਦੇ ਵਿੱਚ ਸਤਿਗੁਰੂ ਕਹਿੰਦੇ ਕੌਡਾ ਰਾਖਸ਼ ਤੂੰ ਹੈ, ਐਦਾਂ ਦਾ ਸਾਨੂੰ ਬੰਦਾ ਕੋਈ ਮਿਲਿਆ ਹੀ ਨਹੀਂ ਹੈ ਜਿਵੇਂ ਤੂੰ ਇਨਸਾਨਾਂ ਨੂੰ ਤਲ ਕੇ ਖਾਨਾ ਹੈ। ਕੌਡਾ ਰਾਖਸ਼ ਕਹਿੰਦਾ ਸਤਿਗੁਰੂ ਮੈਂ ਬਹੁਤ ਚੰਗਾ ਸੀ, ਮੈਂ ਰਾਖਸ਼ ਨਹੀਂ ਸੀ। ਤਾਂ ਆਪਣੇ ਜਨਮ ਦੇ ਬਾਰੇ ਇਹ ਦੱਸਣ ਲੱਗੇ ਆ ਕੌਡਾ। ਕਹਿੰਦਾ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਮੇਰਾ ਪੰਡਤਾਂ ਦੇ ਘਰ ਦਾ, ਮੇਰਾ ਹੁਤੋ ਦਿਜ ਕਹਿੰਦੇ ਨੇ ਪੰਡਤ, ਪੰਡਤਾਂ ਦੇ ਘਰ ਦਾ ਮੇਰਾ ਜਨਮ ਹੈ ਅਤੇ ਵਿਦਿਆ ਮਨ ਮਾਨ ਘਨੇਰਾ, ਮੇਰੇ ਮਨ ਦੇ ਵਿੱਚ ਮੇਰੇ ਮਾਤਾ ਪਿਤਾ ਦੇ ਚਾਅ ਸੀ ਸਾਡਾ ਪੁੱਤਰ ਹੈ ਇਹ ਕੌਡਾ, ਇਹਨੂੰ ਵਿਦਿਆ ਪੜ੍ਹਾਈ ਜਾਵੇ। ਤਾਂ ਮੈਨੂੰ ਸੰਸਾਰਕ ਵਿਦਿਆ ਦੇ ਨਾਲ ਨਾਲ ਮੈਨੂੰ ਧਾਰਮਿਕ ਵਿਦਿਆ ਦੇ ਨਾਲ ਜੋੜ ਦਿੱਤਾ ਮੇਰੇ ਮਾਤਾ ਪਿਤਾ ਨੇ। ਮੈਂ ਵਿਦਿਆ ਪੜ੍ਹੀ, ਅਰਥ ਬੋਧ ਲਏ ਅਤੇ ਏਕ ਦਿਵਸ ਮਮ ਗੁਰੂ ਤਤ ਬੇਤਾ। ਕਹਿੰਦੇ ਇੱਕ ਸਮਾਂ, ਮੰਨ ਲਓ ਇੱਕ ਦਿਨ ਮੇਰੇ ਘਰ ਮੇਰੇ ਗੁਰੂ ਜੀ ਜਿਹੜੇ ਮੈਨੂੰ ਵਿਦਿਆ ਦਾ ਗਿਆਨ ਦਿੰਦੇ ਸੀ, ਧਾਰਮਿਕ ਗ੍ਰੰਥਾਂ ਦਾ ਗਿਆਨ, ਉਹਨਾਂ ਦਾ ਅਧਿਐਨ, ਉਹਨਾਂ ਦੇ ਅਰਥ ਮੈਨੂੰ ਦੱਸਦੇ ਸੀ। ਤਾਂ ਉਹ ਜਦੋਂ ਮੇਰੇ ਮੁਰਸ਼ਿਦ ਮੇਰੇ ਘਰ ਆਏ, ਆਵਾ ਸਹਿਜ ਸੁਭਾਏ ਨਿਕੇਤਾ, ਮੈਂ ਆਪਣੀ ਮੌਜ ਦੇ ਵਿੱਚ ਅਤੇ ਮੈਂ ਉਹਨਾਂ ਤੋਂ ਸੁਣਿਆ ਕਿ ਅਦਬ ਸਤਿਕਾਰ ਜਿਹੜਾ ਹੈ ਗ੍ਰੰਥਾਂ ਦਾ ਹੋਣਾ ਚਾਹੀਦਾ ਹੈ। ਅਦਬ ਸਤਿਕਾਰ ਪੀਰ ਪੈਗੰਬਰਾਂ ਦੇ ਅਲਫਾਜ਼ ਨੇ, ਤਾਂ ਇਹਨਾਂ ਦਾ ਹੋਣਾ ਚਾਹੀਦਾ ਹੈ। ਤਾਂ ਉਹ ਮੇਰਾ ਮੁਰਸ਼ਦ ਮੇਰੇ ਘਰ ਆਇਆ, ਸਹਿਜ ਸੁਭਾਅ ਵੀ ਘਰ ਦੇ ਵਿੱਚ ਆਇਆ ਅਤੇ ਮੈਂ ਗ੍ਰੰਥ ਸਾਹਮਣੇ ਰੱਖੇ ਹੈ, ਉਹਨੂੰ ਪੜ੍ਹ ਰਿਹਾ, ਉਹਨਾਂ ਨੂੰ ਯਾਦ ਕਰਦਾ ਪਿਆ ਜ਼ਬਾਨੀ ਜਿਹੜੇ ਵੀ ਸ਼ਲੋਕ ਨੇ। ਤਾਂ ਜਦੋਂ ਮੈਂ ਯਾਦ ਕਰ ਰਿਹਾ, ਮੇਰਾ ਧਿਆਨ ਉਧਰ ਹੈ। ਤਾਂ ਜਦੋਂ ਮੇਰੇ ਗੁਰੂ ਜੀ, ਮੇਰੇ ਮੁਰਸ਼ਿਦ ਘਰ ਆਏ, ਨਹਿ ਉੱਠ ਕਰ ਸਨਮਾਨਤ ਕੀਨਾ, ਤਾਂ ਮੈਥੋਂ ਉੱਠ ਕੇ ਉਹਨਾਂ ਦਾ ਸਨਮਾਨ ਕੀਤਾ ਨਹੀਂ ਗਿਆ। ਜਾਂ ਮੈਂ ਇੱਦਾਂ ਕਹਿ ਲਓ, ਗ੍ਰੰਥ ਮੇਰੇ ਸਾਹਮਣੇ ਹੈ, ਤਾਂ ਇਹਨਾਂ ਨੇ ਵਚਨ ਕੀਤਾ ਸੀ ਕਿ ਦੁਨੀਆ ਦੇ ਵਿੱਚ ਭਾਈ ਜੋ ਮਰਜ਼ੀ ਆ ਜੇ, ਇਨਸਾਨ ਦਾ ਅਦਬ ਸਤਿਕਾਰ ਬਾਅਦ ਦੇ ਵਿੱਚ ਹੈ, ਮੁਰਸ਼ਿਦ ਦਾ ਬਾਅਦ ਦੇ ਵਿੱਚ ਹੈ, ਪਹਿਲਾਂ ਪੀਰ ਪੈਗੰਬਰਾਂ ਦੇ ਬੋਲਾਂ ਦਾ, ਉਹਨਾਂ ਦੇ ਅਲਫਾਜ਼ਾਂ ਦਾ, ਉਹਨਾਂ ਦੇ ਗ੍ਰੰਥਾਂ ਦਾ ਅਦਬ ਸਤਿਕਾਰ ਹੋਣਾ ਚਾਹੀਦਾ ਹੈ। ਤਾਂ ਮੈਂ ਉਹ ਮਨ ਦੇ ਵਿੱਚ ਵਸਾ ਕੇ ਰੱਖਿਆ ਉਹਨਾਂ ਦਾ ਵਚਨ। ਤਾਂ ਜਦੋਂ ਮੇਰੇ ਮੁਰਸ਼ਿਦ ਘਰ ਦੇ ਵਿੱਚ ਆਏ, ਮੈਂ ਉਹਨਾਂ ਨੂੰ ਸਨਮਾਨ ਦੇਣ ਦੇ ਲਈ ਖਲੋਇਆ ਨਹੀਂ ਹੈ। ਅਤੇ ਨਹਿ ਉੱਠ ਸਨਮਾਨਤ ਕੀਨਾ, ਅਹਿਮਤ ਧਰ ਆਸਨ ਆਸੀਨਾ। ਤਾਂ ਮੈਂ ਧੌਣ ਨੀਵੀਂ ਕਰਕੇ ਅਤੇ ਜਿਵੇਂ ਫਨੀਅਰ ਕੁੰਡਲੀ ਮਾਰ ਕੇ ਬਹਿ ਜਾਂਦਾ ਹੈ, ਅਹਿਮਤ ਕਹਿੰਦੇ ਨੇ ਫਨੀਅਰ ਸੱਪ ਜਿਵੇਂ ਕੁੰਡਲੀ ਮਾਰ ਕੇ ਬਹਿ ਜਾਂਦਾ ਹੈ, ਅਤੇ ਇਸ ਤਰ੍ਹਾਂ ਮੈਂ ਉਸ ਗ੍ਰੰਥ ਨੂੰ ਬੜੇ ਸੋਹਣੇ ਢੰਗ ਦੇ ਨਾਲ ਜਿਹੜਾ ਸਾਹਮਣੇ ਸਜਾ ਕੇ ਉਹਨੂੰ ਬੈਠਾ। ਮੇਰਾ ਪੂਰਾ ਧਿਆਨ ਉਸ ਗ੍ਰੰਥ ਦੇ ਵੱਲ ਸੀ। ਦੇਖ ਅਵਗਿਆ ਗੁਰ ਰਿਸ ਕਰਕੇ। ਮੇਰਾ ਗੁਰੂ ਕਦੋਂ ਆਇਆ, ਇਹ ਵੀ ਮੈਨੂੰ ਪਤਾ ਨਹੀਂ ਹੈ। ਤਾਂ ਜਦੋਂ ਮੇਰੇ ਨੇੜੇ ਆਇਆ ਮੇਰੇ ਗੁਰੂ ਦਾ, ਉਦੋਂ ਵੀ ਨਹੀਂ ਪਤਾ ਚੱਲਿਆ। ਤਾਂ ਜਦੋਂ ਮੇਰਾ ਗੁਰੂ ਬੋਲਿਆ ਤੇ ਬੋਲਿਆ ਰਿਸ ਦੇ ਨਾਲ ਹੈ, ਮਤਲਬ ਬੜੇ ਗੁੱਸੇ ਦੇ ਵਿੱਚ ਬੋਲਿਆ। ਉਹ ਕਾਰਨ ਇਹ, ਮੁਝ ਇਉ ਦੀਨੋ ਸਰਾਪ ਉਚਰ ਕੇ। ਪਹਿਲਾ ਕਾਰਨ ਮੇਰਾ ਇਹ ਹੈ, ਜਿੱਥੋਂ ਮੇਰਾ ਇਹ ਦਰਿੰਦਗੀ ਵਾਲਾ ਜੀਵਨ ਸ਼ੁਰੂ ਹੋਇਆ ਹੈ, ਜਾਂ ਜਿੱਥੋਂ ਇਹ ਮੈਂ ਸ਼ੈਤਾਨ ਤੋਂ ਵੀ ਮੈਂ ਰਾਖਸ਼ ਬਣਿਆ, ਉਹ ਮੇਰੇ ਮੁਰਸ਼ਿਦ ਨੇ ਮੈਨੂੰ ਵਚਨ ਏਦਾਂ ਦੇ ਬੋਲ ਦਿੱਤੇ। ਉਹਨਾਂ ਨੇ ਮੈਨੂੰ ਸਰਾਪ ਦਿੱਤਾ ਕਿ ਤੂੰ ਆਪਣੇ ਮੁਰਸ਼ਿਦ ਦਾ, ਆਪਣੇ ਗੁਰੂ ਦਾ ਤੂੰ ਅਦਬ ਸਤਿਕਾਰ ਨਹੀਂ ਕੀਤਾ। ਅਸੀਂ ਚੱਲ ਕੇ ਤੇਰੇ ਘਰ ਆਏ ਹਾਂ ਕਿ ਕੌਡੇ ਨੂੰ ਮਿਲ ਕੇ ਆਈਏ, ਅਤੇ ਤੁਸੀਂ ਸਾਡਾ ਅਦਬ ਸਤਿਕਾਰ ਨਹੀਂ ਕੀਤਾ। ਇਹਦੇ ਕਰਕੇ ਮੇਰੇ ਉਹਨਾਂ ਨੇ ਸਰਾਪ ਦੇ ਦਿੱਤਾ। ਅਸ ਵਿਪਰੀਤ ਜੋ ਤੈਂ ਮਨ ਠਾਨੀ। ਤਾਂ ਐਦਾਂ ਦਾ ਕੋਈ ਸਮਾਂ ਨਹੀਂ ਹੈ ਕਿ ਐਦਾਂ ਦਾ ਅੱਜ ਤੱਕ ਹੋਇਆ ਨਹੀਂ ਹੈ ਕਿ ਆਪਣੇ ਸ਼ਾਗਿਰਦ ਨੇ ਆਪਣੇ ਮੁਰਸ਼ਿਦ ਦਾ ਅਦਬ ਸਤਿਕਾਰ ਨਾ ਕੀਤਾ ਹੋਵੇ। ਜਿਤਨਾ ਮੁਰਸ਼ਿਦ ਦਾ ਅਦਬ ਸਤਿਕਾਰ ਹੋਵੇਗਾ, ਉਤਨੀ ਵਿਦਿਆ ਜ਼ਿਆਦਾ ਹੁੰਦੀ ਹੈ। ਪਰ ਤੂੰ ਤਾਂ ਬਿਲਕੁਲ ਹੀ ਆਪਣੇ ਮੁਰਸ਼ਿਦ ਨੂੰ ਭੁੱਲ ਗਿਆ।
ਕੋਈ ਅਦਬ ਸਤਿਕਾਰ ਨਹੀਂ, ਕੋਈ ਹੈਲੋ ਹਾਏ ਨਹੀਂ, ਕੋਈ ਆਏ ਆਓ ਜੀ ਬੈਠੋ, ਤੂੰ ਤਾਂ ਮੇਰੇ ਵੱਲ ਵੇਖਿਆ ਵੀ ਨਹੀਂ। ਤਾਂ ਇਸ ਗੁੱਸੇ ਦੇ ਵਿੱਚ ਆ ਕੇ ਤਾਂ ਉਹਨੇ ਮੈਨੂੰ ਵਚਨ ਬੋਲੇ ਨੇ ਅਤੇ ਵਚਨ ਇਦਾਂ ਦੇ ਬੋਲੇ ਨੇ, ਕਛੂ ਨਾ ਬਿਗਰੈ ਮੁਝਹਿ ਮਾਨੀ। ਤਾਂ ਕਹਿੰਦੇ ਕੌਡੇ, ਮੈਂ ਤੇਰੇ ਘਰ ਆਇਆ, ਮੇਰਾ ਤਾਂ ਕੁਝ ਨਹੀਂ ਵਿਗੜਿਆ, ਪਰ ਇਹ ਚੇਤਾ ਰੱਖੀਂ, ਜਾ ਕੋ ਫਲ ਤੂੰ ਜੇ ਨਹਿ ਪਾਵੈ, ਜਿਹੜੀ ਭਾਵਨਾ ਲੈ ਕੇ ਤੂੰ ਬੈਠਾ ਹੈ, ਉਹ ਤੇਰੀ ਭਾਵਨਾ ਸਾਰੀ ਜ਼ਿੰਦਗੀ ਤੇਰੀ ਪੂਰੀ ਨਹੀਂ ਹੋਣੀ। ਜਿਸ ਮਨੋਰਥ ਨੂੰ ਲੈ ਕੇ ਤੂੰ ਗ੍ਰੰਥ ਪੜ੍ਹਦਾ ਹੈ, ਗ੍ਰੰਥਾਂ ਦਾ ਅਧਿਐਨ ਕਰਦਾ ਹੈ, ਜਾ ਮੈਂ ਤੈਨੂੰ ਸਰਾਪ ਦਿੰਨਾ, ਜਾ ਤੂੰ ਮੇਰਾ ਅਦਬ ਸਤਿਕਾਰ ਨਹੀਂ ਕੀਤਾ ਅਤੇ ਤੋ ਸੁਭ ਰੀਤ ਜਗਤ ਮਿਟ ਜਾਵੇ, ਤੇਰੇ ਕੋਲੋਂ ਜਿਹੜੀ ਸੁਭ ਰੀਤ ਹੈ ਨਾ, ਉਹ ਸਾਰੀ ਮਿਟ ਜਾਵੇਗੀ। ਮੰਨ ਲਓ ਚੰਗੇ ਕਰਮ ਕਰਨੇ ਤੇਰੇ ਤੋਂ ਕੋਹਾਂ ਦੂਰ ਹੋਣਗੇ, ਮਾੜੇ ਕਰਮਾਂ ਦਾ ਤੂੰ ਇੱਕ ਧਨੀ ਬਣ ਜਾਏਗਾ, ਮਾੜੇ ਕਰਮ ਹੀ ਕਰੇਗਾ, ਚੰਗੇ ਕਰਮ ਚੰਗੀ।